ਰੇੜੂਆ ਕੋ ਰੇੜੀ ਜਾਣਾ।
ਇਹ ਤੋਂ ਛੋਟੀਆਂ ਲਾਂਘਾਂ ਕਿਹੜੀਆਂ ਹੁੰਦੀਆਂ ਹੋਰ?
ਉਹ ਚੱਲ ਫਿਰ ਚੰਗਾ, ਮੈਨੂੰ ਵੀ ਨਾਲ ਲੈ ਚੱਲ। ਐਰ ਕੀ ਡਾਕਟਰ ਨੂੰ ਮੈਂ ਕਹਿਣਾ ਜਾਂ ਤੇ ਮੈਨੂੰ ਠੀਕ ਕਰ ਦੇ ਤੇ ਜਾਂ ਮੇਰੇ ਗੋਡੇ ਨਵੇਂ ਪਾ ਦੇ।
ਓ ਪਾਪਾ, ਗੋਡੇ ਨਾ ਨਵੇਂ ਪਵਾ, ਐਵੇਂ ਇੰਨਾ ਖਰਚਾ ਨਾ ਆਡਾ ਕਰਾ। ਉਹਨੂੰ ਕੋਠਾ ਕੁੱਲਾ ਪਾ ਕੇ ਤੇ ਅਸੀਂ ਵਿਆਹ ਕਰਾਈਏ।
ਤੂੰ ਵਿਆਹ ਨਾ ਕਰਾ, ਮੈਨੂੰ ਚੰਗੇ ਹਸਪਤਾਲ ਕਿਸੇ ਦਾਖਲ ਕਰਾ। ਉਹ ਨਾਲੇ ਸਾਡੇ ਸਿਆਣੇ ਕਹਿ ਗਏ ਆ ਕਿ ਪਿਓ ਦੀ ਜੁੱਤੀ ਜਿੰਨੇ ਚਿਰ ਪੁੱਤ ਦੇ ਪੈਰੀ ਨਾ ਨਾ ਹੋਵੇ, ਓਨਾ ਚਿਰ ਉਹਦਾ ਵਿਆਹ ਨਹੀਂ ਕਰੀਦਾ।
ਬਸ ਠੀਕ ਆ, ਇਦਾਂ ਦਾ ਹੋ ਗਿਆ ਮੇਰਾ ਵਿਆਹ। ਏਡੀ ਜੁੱਤੀ ਤੇ ਮੈਨੂੰ ਅਗਲੇ ਜਨਮ ਤੱਕ ਨਹੀਂ ਆਉਣੀ, ਫੇਰ ਤਾਂ ਮੈਂ ਖੇਡ ਲੈ ਗਾਨੇ।
ਉਹ ਪੁੱਤਰਾ, ਆ ਉਮਰ ਤੇਰੀ ਗਾਨੇ ਖੇਡਣ ਦੀ ਨਹੀਂ ਆ, ਜਵਾਕਾਂ ਨਾਲ ਜਾ ਕੇ ਨਾ ਲੁਕਣ ਮੀਚੀ ਖੇਡ। ਚੱਲ ਚੱਲੀਏ, ਬੱਸ ਲੰਘ ਜਾਣੀ ਆਪਣੀ।
ਪਾਪਾ, ਮੇਰਾ ਵੀ ਜੀ ਕਰਦਾ ਵਾ ਮੇਰਾ ਹੱਥ ਗਾਨੇ ਵਾਲੀ ਪਰਾਤ 'ਚ ਹੋਵੇ। ਹੁਣ ਮੈਨੂੰ ਲੱਗਦਾ ਸਾਰੀ ਉਮਰ ਆਟੇ ਵਾਲੀ ਪਰਾਤ 'ਚ ਹੀ ਰਹਿਣਾ ਹੱਥ।
ਉਹ ਕੋਈ ਨੀ ਪੁੱਤਰਾ, ਫਿਕਰ ਨਾ ਕਰ, ਤੈਨੂੰ ਚੜਾ ਦਾਂ ਕੁੜੀ। ਪਹਿਲਾਂ ਬੱਸ ਤੇ ਚੜੀਏ।
ਕੰਡਕਟਰ ਜੀ, ਕੰਡਕਟਰ ਸਾਹਿਬ।
ਉਹ ਕਿਹੜਾ ਵਾ?
ਲੱਗਦਾ ਪਛਾਣਿਆ ਨਹੀਂ।
ਉਹ ਪਛਾਣਨ ਨੂੰ ਤੂੰ ਮੁਤਾਬ ਹੀ ਨਹੀਂ, ਤੇਰੀ ਆਵਾਜ਼ ਤੋਂ ਪਛਾਣ ਲੈਣਾ ਸੀ।
ਓਏ ਅਮਿਤਾਭ ਬੱਚਨ ਤੁਹਾਡਾ ਕੀ ਘਾਟਿਆ? ਸਿਰ ਤੇ ਪੱਗ ਨਾ ਰੱਖੀ ਬੋਦੀ, ਸੇਵਕ ਦੋਜੀ ਸੇਵਕ ਦੋਜੀ, ਕੰਮ ਹੈ ਪੂਰਾ ਘੈਂਟ, ਦੁੱਧ 'ਚ ਪਾਈਦਾ ਪਾਣੀ ਤੇ ਪੂਰੀ ਨਿਕਲੇ ਫੈਂਟ, ਸੇਵਕ ਘੈਂਟ ਸੇਵਕ ਘੈਂਟ।
ਵੱਡਾ ਤੂੰ ਗਲਬ।
ਓਏ ਸੱਤਾਂ ਪਿੰਡਾਂ 'ਚ ਮੇਰਾ ਦੁੱਧ ਜਾਂਦਾ ਵਾ।
ਓਏ ਜਿੱਡੀ ਕੁ ਤੇਰੇ ਕੋਲ ਕਹਿਣੀ ਆ, ਮੇਰੇ ਸਾਹਮਣੇ ਸੱਤਾਂ ਘਰਾਂ 'ਚ ਨਹੀਂ ਜਾਂਦਾ ਹੋਣਾ।
ਓਏ ਇਹੋ ਪੀ ਪੀ ਕੇ ਲੋਕੀ ਭਲਵਾਨ ਬਣੇ ਆ।
ਤੇ ਤੂੰ ਨਹੀਂ ਬਣਿਆ ਫਿਰ?
ਉਹ ਮੈਨੂੰ ਤੇ ਦੁੱਖਾਂ ਨੇ ਮਾਰ ਲਿਆ ਵਾ। ਤੈਨੂੰ ਸੁਣਾਵਾਂ ਦਰਦ ਕਹਾਣੀ?
ਓਏ ਕਹਾਣੀਆਂ ਕੂਣੀਆਂ ਸੁਣਨ ਦਾ ਟਾਈਮ ਹੈ ਨਹੀਂ ਹੁਣ, ਇਹ ਦੱਸ ਜਾਣਾ ਕਿੱਥੇ ਆ?
ਉਹ ਭਰਾਵਾ ਮੈਂ ਨਹੀਂ ਆ ਜਾਣਾ ਵਾ, ਤਾਰ ਦੋਗੇ?
ਉਹ ਮੈਂ ਤਾਂ ਸੀੜੀ ਮਾਰਨੀ ਆ, ਡਰਾਈਵਰ ਨੂੰ ਪੁੱਛ ਲੈ, ਸਵੇਰ ਦਾ ਕਿਆ ਫਿਰਦਾ, ਬ੍ਰੇਕ ਮਾਰ ਦੂਗਾ।
ਓਏ ਇਹ ਗਾੜੀ ਹਵਾਈ ਜਹਾਜ਼ ਆ ਕਿ ਇਹਨੂੰ ਲੈਂਡ ਕਰਨਾ ਵਾ? ਬ੍ਰੇਕ ਹੀ ਤੇ ਮਾਰਨੀ ਆ, ਉੱਥੇ ਰਾਹ 'ਚ ਲਾ ਦਿਓ ਜਾਂਦੇ ਜਾਂਦੇ।
ਲਾ ਦਾਂਗੇ। ਕਿੰਨੇ ਜਾਣੇ ਹੋ?
ਅਸੀਂ ਦੋ ਜਣੇ।
ਉਹ ਤੂੰ ਤਾਂ ਕੱਲਾ, ਦੂਜਾ ਕਿੱਥੇ ਆ?
ਓਏ ਆਵੇ ਮੇਰੇ ਥੱਲੇ ਮੇਰਾ ਸਾਈਕਲ।
ਉਹ ਸਾਈਕਲ ਨਹੀਂ ਲੱਗਣਾ, ਗੱਡੀ ਨੂੰ ਨਵਾਂ ਰੰਗ ਕਰਾਇਆ, ਝਰੀਟਾਂ ਮਰਾਉਣੀਆਂ ਵਾ।
ਸ਼ਰੀਟਾ ਤੇ ਇਹਨੂੰ ਕਿੱਥੇ ਫੇ ਖੜਨਾ ਮੈਂ?
ਉਹ ਇਹਨੂੰ ਉੱਥੇ ਜਮਾ ਜਮਾ ਕਰਾਇਆ।
ਉਹ ਲੈ ਜਾਓ ਨਾਲ, ਇਹਦੇ ਨਾਲ ਚੁੰਡੀਆਂ ਵੱਢਣੀਆਂ ਵਾ।
ਉਹ ਜਾ ਇਹਨੂੰ ਜਮਾ ਕਰਾ ਗਿਆ।
ਠੀਕ ਆ ਭਰਾਵਾ, ਜਮਾ ਕਰਾਉਣਾ, ਤੂੰ ਤਾਂ ਤੱਤਾ ਹੀ ਬੜਾ ਵਾ।
ਗੱਲ ਸੁਣ ਵੇ ਵੀਰਾ, ਇਹ ਬੱਸ ਜਗਾਵੇਂ ਜਾਣੀ ਆ?
ਕਿਹੜੇ ਜਗਾਵੇਂ ਬੀਬੀ, ਲੋਪਕ ਜਗਾਵੇਂ?
ਵੇ ਲੋਪੋ ਕੇ ਜਗਾਵੇਂ ਨਹੀਂ, ਮੈਂ ਉਹ ਜਗਾਵੇਂ ਦੀ ਗੱਲ ਕਰਨੀ ਜਿੱਥੇ ਮੇਰੀ ਕੁੜੀ ਵਿਆਹੀ ਆ ਭੋਲੀ। ਜਾਣਦਾ ਭੋਲੀ ਨੂੰ?
ਉਹ ਮੈਨੂੰ ਕੀ ਪਤਾ ਮਾਤਾ ਤੇਰੀ ਕੁੜੀ ਕਿੱਥੇ ਵਿਆਹੀ ਆ, ਮੈਂ ਕਿਹੜੀ ਪੰਜੀਰੀ ਲੈ ਕੇ ਜਾਂਦਾ ਰਿਹਾ ਵਾਂ।
ਆ ਵੇ ਤੂੰ ਕੌਣ ਹੈ ਪੰਜੀਰੀ ਲੈ ਕੇ ਜਾਣ ਵਾਲਾ? ਜਿੰਦਾ ਰਵੇ ਮੇਰੇ ਸਿਰ ਦਾ ਸਾਈਂ ਭੂਪੇ ਦਾ ਪਾਪਾ। ਹੈ ਘੋੜੇ ਵਰਗਾ ਆ ਜੋ ਚੋਬਰ ਸੁਖਣਾ।
ਉਹ ਮਾਤਾ ਤੂੰ ਤੇ ਗਾਲੀ ਪੈ ਗਈ ਆ, ਬਹਿ ਜਾ, ਬਾਅਦ ਚ ਕਹਿੰਦਾ ਸੀਟ ਨਹੀਂ ਮਿਲੀ।
ਬਹਿ ਜਾ ਇੱਥੇ।
ਉਹ ਮਾਰਾ ਇੱਧਰ ਨਹੀਂ, ਪਿਛਲੀ ਸੀਟੇ ਚਲੋ।
ਵੇ ਮੈਂ ਨਹੀਂ ਬਹਿਣਾ ਪਿੱਛੇ।
ਕਿਉਂ, ਪਿੱਛੇ ਤੇਰੇ ਜੇਠ ਬੈਠੇ ਆ?
ਕੂਣਾ ਕਿੱਦਾਂ ਵੇ ਤੂੰ ਪਾਵਿਆ ਜਾ, ਤੇਰੇ ਵਰਗਾ ਮੈਂ ਬੈਗ ਕੱਛੇ ਲਾਈ ਫਿਰਨ ਡਈ ਆ। ਪਰ ਹੋ।
ਉਹ ਦੋਧੀਆ, ਤੂੰ ਇੱਥੇ ਇੰਜਣ ਤੇ ਚੜਿਆ, ਇੱਥੇ ਨਹੀਂ ਕਿਸੇ ਨੂੰ ਪੈਰ ਨਹੀਂ ਰੱਖਣ ਦੇਣਾ, ਤੂੰ ਸਬੂਤਾ ਬੈਠਾ।
ਕਿਉਂ, ਤੁਸੀਂ ਇੱਥੇ ਚਿਰਾਗ ਲਾਉਂਦੇ ਜੇ?
ਤੂੰ ਜਾਪਦਾ ਬੱਸ ਨਹੀਂ ਪਹਿਲੀ ਵਾਰੀ ਚੜਿਆ।
ਉਹ ਨਹੀਂ।
ਉਹ ਕਿੱਥੇ ਨਾ ਵੀਰ?
ਕਾਲੇ ਵਾਲੇ ਮੋੜ ਤੇ।
ਲਿਆ ਵੀਰ ਕਟਾ ਟਿਕਟ।
ਵੀਰ, ਪੈਸੇ ਤੇ ਹੈਣੀ ਆ।
ਉਹ ਕੀ ਮਤਲਬ ਤੇਰਾ?
ਰਾਤੀ ਜਗਰਾਤੇ ਤੇ ਗਿਆ ਸੀ, ਲੋਰੀਆਂ ਦਵਾਤੀਆਂ।
ਆ ਜਿਹੜੀਆਂ ਤੈਨੂੰ ਅਸੀਂ ਲੋਰੀਆਂ ਦਵਾਉਣ ਡੇ ਆ, ਇਹ ਤੇ ਬਿਨਾਂ ਪੈਸਿਆਂ ਤੋਂ ਨਹੀਂ ਮਿਲਦੀਆਂ। ਪੈਸੇ ਦੇ ਦੇ।
ਪੈਸੇ ਨਹੀਂ ਹੈਗੇ ਵੀਰ, ਜਗਰਾਤੇ ਤੋਂ ਛੋਲੇ ਪੂੜੀਆਂ ਲਿਆਂਦੇ, ਉਹ ਹੈਗੇ ਈ।
ਪਰ ਆਲੇ ਮਾਰ ਬਰੇਕ ਓਏ, ਲਾ ਇਹਨੂੰ ਥੱਲੇ।
ਰਹਿੰਦੇ ਰਹਿੰਦੇ ਵੀਰ, ਕੋਈ ਨਹੀਂ, ਤੇਰੀ ਟਿਕਟ ਮੈਂ ਕਟਾ ਲੈਣਾ।
ਆ ਜਾਂਦੇ ਪਤਾ ਨਹੀਂ ਕਿੱਥੋਂ ਮੂੰਹ ਚੁੱਕ ਕੇ। ਉਹ ਲਿਆ ਵੀਰ, ਕਿੱਥੇ ਜਾਣਾ?
ਪਤਾ ਪਰ ਵੀਰੇ।
ਉਹ ਭੈਣਾ, ਵੱਡੇ ਮੁੰਡੇ ਨੂੰ ਗੋਦੀ 'ਚ ਕਰ।
ਮਰ ਜਾਣਾ ਇਹ ਤੇ ਮੇਰਾ ਖਸਮ ਆ, ਮੁੰਡਾ ਤੇ ਮੇਰਾ ਆ।
ਤੇ ਫਿਰ ਇਹਨੂੰ ਕਰ ਲਾ ਕਾਲੂ ਨੂੰ ਗੋਦੀ 'ਚ।
ਇਹਦਾ ਨਾਂ ਕਾਲੂ ਨਹੀਂ, ਇਹਦਾ ਨਾਂ ਗੋਰਾ ਵਾ।
ਗੋਰਾ ਤਾਂ ਲੱਗਦਾ ਅਫਰੀਕਾ ਦਾ ਹੀ ਆ।
ਸੁਖਣਾ ਸੁੱਖ ਸੁੱਖ ਕੇ ਲਿਆ ਇਹਨੂੰ ਗੋਰੇ ਨੂੰ ਅਸੀਂ।
ਸੁਖਣਾ ਦੇ ਆਪਦੀ ਕਾਲੇ ਗੁਲਾਬ ਜਾਮੁਨ ਨੂੰ ਸੁੱਖ ਛੱਡਿਆ। ਇੱਕ ਗੱਲੋਂ ਤਾਂ ਠੀਕ ਆ ਵੈਸੇ, ਨਜ਼ਰ ਨਹੀਂ ਲੱਗਦੀ ਇਹਨੂੰ।
ਆ ਫੜ ਪੈਸੇ ਤੇ ਟਿਕਟ ਕੱਟ। ਜੇ ਹੁਣ ਕੁਛ ਮੁੰਡੇ ਨੂੰ ਕਹਿ ਤੇ ਫਿਰ ਆਸ਼ਾ ਪਾੜ ਦੂੰਗੀ ਤੇਰੀਆਂ ਮੈਂ।
ਇਧਰ ਆ ਨਿੱਕਿਆ, ਉਹ ਤੈਨੂੰ ਜਾ ਦੱਸਾਂ ਕਿੱਦਾਂ ਕੱਟੀ ਦੀਆਂ ਟਿਕਟਾਂ।
ਹੁਣ ਤਾਂ ਜਾ ਦੱਸਣੀ ਆ, ਹਾਰ ਜੂ ਪੈ ਗਿਆ ਤੈਨੂੰ।
ਉਹ ਬਹੁਤੀਆਂ ਗੱਲਾਂ ਨਾ ਕਰ, ਆ ਫੜ, ਆਹ ਕੱਟ ਟਿਕਟਾਂ ਵੀ ਦੀਆਂ।
ਹਾਂਜੀ ਭਾਈ, ਲਿਆਓ ਟਿਕਟ। ਆ ਭਾਈ, ਟੁੱਟੇ ਪੈਸੇ ਨਹੀਂ ਹੈਗੇ?
ਟੁੱਟੇ ਨਹੀਂ ਹੈਗੇ।
ਕਿੱਥੇ ਜਾਣਾ?
ਆ ਅਗਲੇ ਪਿੰਡ ਜਾਣਾ।
ਜਾਣਾ ਤੁਸੀਂ ਅਗਲੇ ਪਿੰਡ, ਨੋਟ 500 ਦਾ ਫੜਾਤਾ ਆ। ਤੇਰੇ ਕਰਕੇ ਹੁਣ ਝੋਲਾ ਨਾ ਖਾਲੀ ਕਰ ਦਈਏ। ਆ ਫੜ, ਬਕਾਇਆ ਲਿਖਤਾ ਆ ਤੇ ਬਾਕੀ ਪੈਸੇ ਬਾਅਦ 'ਚ ਲੈ ਲਈ।
ਹਾਏ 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 ਵੇ, ਮਾਸਾ ਮਾਸਾ ਪਰਾ ਹੋ ਨਖੱਤਿਓ, ਕੀ ਇਹਦੀ ਭੀੜ ਪਾਈ ਆ? ਹਵਾ ਆਉਂਦਾ ਮਾਸਾ।
ਮਾਤਾ, ਬਾਰੀਆਂ ਤਾਂ ਖੁੱਲੀਆਂ ਆ, ਹੋਰ ਤੈਨੂੰ ਕਿੰਨੀ ਕੁ ਹਵਾ ਚਾਹੀਦੀ? ਤੂੰ ਵਿੱਚ ਗੁੱਡੀ ਡਾਉਣੀ ਆ।
ਤੂੰ ਕੌਣ ਆ ਵੇ ਚੱਪੜਾ ਲਿਆ?
ਆ ਜਿਹੜੀ ਮਾਤਾ ਤੂੰ ਬੱਸ 'ਚ ਬੈਠੀ ਨਾ, ਤਾਂ ਮੈਂ ਮਾਲਕ ਆ। ਟਿਕਟ ਕਟਾ।
ਮਾਲਕ ਆ ਤੇ ਮੈਂ ਕੀ ਕਰਾਂ? ਤੇਰੇ ਜਿਹੜੇ ਮੇਰੇ ਪੋਤੀਆਂ ਪੋਤੇ ਆ, ਤੈਨੂੰ ਕਹਿੰਦੇ ਕੂਨ ਦੀ ਅਕਲ ਨਹੀਂ ਸਿਖਾਈ? ਕਲੇਜੇ 'ਚ ਲੱਤ ਮਾਰੀ ਤੇ ਨਾਲੇ ਜਿਹੜੀ ਨਲੀ ਬਾਹਰ ਆਉਣੀ ਤੇਰੀ। ਟਿਕਟ ਕੱਟ, ਜਿਹੜਾ ਤੇਰਾ ਕੰਮ ਆ।
ਜਾਣਾ ਦੱਸ ਕਿੱਥੇ ਆ?
ਜਾਣਾ ਕਿੱਥੇ ਆ? ਉੱਥੇ ਤਾਰ ਦੀ ਬੋਰਡ ਥੱਲੇ ਮੈਨੂੰ, ਜਿੱਥੇ ਪੈਂਚਰਾਂ ਦੀ ਦੁਕਾਨ ਆ।
ਬੋਰਡ ਤੇ ਮਾਤਾ ਰਾਜ 50 ਆਉਂਦੇ ਆ, ਕਿਹੜੇ ਬੋਰਡ ਥੱਲੇ ਉਤਰਨਾ?
ਤੇ ਮੈਂ ਦੱਸ ਦੂੰਗੀ।
ਮਾਤਾ ਦੱਸਦੀ, ਜਿੱਥੇ ਵੀ ਉਤਰਨਾ ਹੋਗਾ ਨਾ, ਬਾਅਦ ਦੇ ਲਾ ਦਾਂਗੇ ਤੈਨੂੰ।
ਲਿਆਓ ਟਿਕਟ ਕਟਾਓ।
ਟਿਕਟ ਕਟਾਓ। ਇਹ ਆਧਾਰ ਕਾਰਡ ਨਹੀਂ ਚੱਲਦਾ ਤੁਹਾਡੀ ਬੱਸ 'ਚ?
ਆਧਾਰ ਕਾਰਡ ਮਾਤਾ, ਸਾਡੀ ਬੱਸ ਮਸਾਂ ਚੱਲਣ ਡਈ, ਤੂੰ ਆਧਾਰ ਕਾਰਡ ਨੂੰ ਰੋਣ ਡਈ ਆ।
ਕਿੱਦਾਂ ਤੈਨੂੰ ਗੱਲਾਂ ਆਉਂਦੀਆਂ ਆ?
ਆ ਫੜ।
ਗੱਲ ਸੁਣ ਵੇ, ਵੇ ਆਹ ਨੋਟ ਚੱਲ ਜੂਗਾ?
ਉਹ ਮਾਤਾ, ਇਹਦੇ ਕਿਹੜਾ ਅਸੀਂ ਪਹੀਏ ਲਾ ਕੇ ਰੱਖ ਲਏ ਆ, ਚੱਲ ਜੂਗਾ। ਇਹਨੂੰ ਕੀ ਹੋਇਆ?
ਇਹ ਨੋਟ ਹੀ ਬੜਾ ਮਾੜਾ ਆ।
ਇਹਨੂੰ ਪਹਿਲਾਂ ਘਿਓ ਖਵਾਲ ਗਈ ਮਾੜਾ ਜਿਹਾ ਤੇ। ਲਿਆਓ ਵੀ ਟਿਕਟ ਕਟਾਓ, ਕਿੱਥੇ ਜਾਣਾ ਆ?
ਪਾਪੇ ਦੇ ਗੋਡੇ ਵਿਖਾਉਣ ਚੱਲੇ ਨਰ ਦੀ ਕੋਈ।
ਉਹ ਕਿੰਨਾ ਕਿਰਾਇਆ?
30 ਰੁਪਈਏ ਸਵਾਰੀ ਆ, ਤੁਸੀਂ 60 ਦੇ ਦਿਓ।
60? ਓਏ, ਇਹਦੀ ਅੱਧੀ ਟਿਕਟ ਲੱਗਦੀ ਆ।
ਉਹ ਅੱਧੀ ਇਹਦੀ ਲੱਗਣ ਡਈ ਆ ਤੇ ਟਿਕਟ ਤੇਰੀ ਲੱਗਣ ਡਈ ਆ।
ਲਿਆਓ ਮਿੰਟੋ ਮਿੰਟ।
ਆ ਲੈ, ਕੱਢ ਦੇ।
ਆ ਬਕਾਇਆ ਮੈਂ ਲਿਖਤਾ ਆ ਤੇ ਬਾਕੀ ਪੈਸੇ ਤੁਹਾਨੂੰ ਮੈਂ ਦਿੰਨਾ ਬਾਅਦੋਂ।
ਲਿਆ ਓਏ, ਫੜਾ ਇੱਧਰ ਬੈਗ। ਐਦਾਂ ਤੇ ਤੂੰ ਰਾਤ ਬਾਅਦ ਨਹੀਂ ਜਿੱਦਾਂ ਤੂੰ ਟਿਕਟ ਕੱਟਣ ਡਿਆ ਵਾ।
ਫੜ ਫੜ।
ਲਿਆਓ ਵੀਰ ਟਿਕਟ। ਟਿਕਟਾਂ ਕਿੱਥੇ ਜਾਣਾ ਵਾ?
ਆ ਵੀਰੇ, ਅਸੀਂ ਸਾਰੇ ਕਾਲਜ ਵਾਲੇ ਵਾਲਾ ਪਾਸ।
ਉਹ ਵੀਰ, ਆਹ ਪਾਸ ਇੱਥੇ ਨਹੀਂ ਪਾਸ ਹੋਣਾ, ਇਹਨੂੰ ਆਪਣੇ ਪਾਸ ਹੀ ਰੱਖੋ।
ਉਹ ਭਰਾ, ਅਸੀਂ ਅੱਗੇ ਵੀ ਪਾਸ ਦੇ ਕੇ ਜਾਂਦੇ ਯਾਰ।
ਉਹ ਭਰਾਵਾ, ਅਸੀਂ ਤਾਂ ਬੱਸ ਦਾ ਪਰਮਿਟ ਮਸਾਂ ਪਾਸ ਕਰਾਇਆ ਵਾ। ਪੈਸੇ ਦੋ, ਨਹੀਂ ਤੇ ਉਤਰ ਕੇ ਥੱਲੇ ਬਾਈਪਾਸ ਹੋਇਓ।
ਹਲਾ।
ਝਿਣਕਦਾ ਹੀ ਬੜਾ ਏ। ਚਲੋ ਅੱਗੇ ਅੱਗੇ ਜਾਓ, ਉਹ ਗੜੀ ਸੀਟਾਂ ਮਿਲੀਆਂ, ਉੱਥੇ ਅੱਗੇ ਬਹੋ।
ਉਹ ਚੱਲੋ ਸੇਵਕਾ, ਇੱਥੇ ਤੇ ਕੰਮ ਖਤਰੇ ਵਾਲਾ ਹੀ ਆ। ਆ ਵੇਖੀ ਵੀਰ ਮਾੜਾ।
ਓਏ ਦੋਜੀਆ, ਤੂੰ ਕਿੱਧਰ ਭੱਜਾ ਫਿਰਨਿਆ ਵਾ?
ਉਹ ਪਾਪਾ, ਜਿੰਨੀ ਉਹਨੇ ਨੱਪੀ ਆ ਨਾ, ਪਿੱਛੇ ਬੈਠੇ ਹੋਵਾਂਗੇ, ਬਾਤ ਤੇ ਜਾਵਾਂਗੇ।
ਉਹ ਪੁੱਤ, ਜਿੰਨੀ ਉਹ ਡਾਉਣ ਡਿਆ ਨਾ, ਉਹਨੇ ਮਗਰ ਤੱਕ ਪਾੜ ਦੇਣੀ ਸਾਰੀ, ਕਿਸੇ ਨੇ ਵੀ ਨਹੀਂ ਬਚਣਾ। ਓਏ ਮੌਤ ਤੋਂ ਏਡਾ ਡਰਦਾ ਨਹੀਂ ਹੁੰਦਾ, ਇਹ ਤੇ ਇੱਕ ਦਿਨ ਆਉਣੀ ਹੀ ਆਉਣੀ ਆ।
ਉਹ ਪਾਪਾ, ਤੂੰ ਤੇ ਪੋਤੇ ਪੋਤਰੀਆਂ ਖਡਾਲੇ ਆ, ਸਾਡਾ ਤੇ ਹਲੇ ਵਿਆਹ ਵੀ ਨਹੀਂ ਹੋਇਆ।
ਰੋਂਦਾ ਵਿਆਹ ਨੂੰ, ਉਹ ਪਛਤਾਏਗਾ।
ਮਾਤਾ, ਤੂੰ ਹਿੱਲਣ ਡਈ ਕਿ ਬੱਸ ਹਿੱਲਣ ਡਈ ਆ?
ਮੈਂ ਤੇ ਆਪ ਇਹ ਸੋਚਣ ਡਈ, ਵੇਖ ਡਾਕਟਰਾ, ਇੱਕ ਲਈ ਜੱਗ ਡਾਉਣਿਆ ਇਹ ਉੱਧਰ ਵੇਖ ਕੀ ਗੱਲ ਹੋਈ ਆ, ਬੱਸ ਦੇ ਲਾਰੇ ਤੇ ਚੜ ਗਈ ਆ, ਮੇਰੀਆਂ ਤੇ ਵੱਖੀਆਂ ਅੰਦਰ ਪੈ ਚੱਲੀਆਂ ਆ।
ਬੱਸ ਲੱਗਦਾ ਫਿਰ ਖਰਾਬੀ ਕਰਨ ਲੱਗੀ।
ਉਹ ਭਰਾਵਾ, ਇਹਨੂੰ ਕਹਿ ਹੌਲੀ ਚਲਾ, ਮੇਰੇ ਤੇ ਦੁੱਧ ਦਾ ਪਨੀਰ ਬਣ ਜਾਣਾ ਵਾ।
ਬਹਿ ਜਾ ਬਹਿ ਜਾ, ਟੇਕ ਕੇ ਕਹਿ ਦੇਣਾ। ਉਹ ਕੀ ਗੱਲ ਹੋ ਗਈ ਯਾਰ ਰਾਜੇ?
ਓਏ ਲੱਗਦਾ ਇਹਨੂੰ ਫੇਰ ਪੱਛੀ ਲੱਗ ਗਈ ਓ। ਇਹ ਫੇਰ ਖਰਾਬ ਕਰਨ ਲੱਗ ਪਈ। ਇਹਨੇ ਦੋਵਾਂ ਤਿੰਨਾਂ ਸਵਾਰੀਆਂ ਤੋਂ ਵੱਧ ਨਹੀਂ ਲੈ ਕੇ ਜਾਣਾ, ਮਕੈਨਿਕ ਨੂੰ ਵਿਖਾਉਣੀ ਪੈਣੀ ਆ।
ਤੂੰ ਲੱਗਦਾ ਮਰਵਾਏਗਾ ਮੈਨੂੰ ਜੁੱਤੀਆਂ ਇਹਨਾਂ ਕੋ।
ਓਏ ਹੁਣ ਫਿਰ ਮੈਂ ਕੀ ਕਰਾਂ?
ਚੱਲ ਏਦਾਂ ਕਰ, ਗੱਡੀ ਸਾਈਡ ਤੇ ਲਾ, ਲਾਉਣਾ ਮੈਂ ਕੋਈ ਜੁਗਾੜ।
ਚੱਲ ਠੀਕ ਆ।
ਉਹ ਬੱਸ ਖਰਾਬ ਹੋ ਗਈ ਆ, ਥੱਲੇ ਉਤਰੋ ਸਾਰਿਆਂ ਨੇ, ਬੱਸ ਨੂੰ ਧੱਕਾ ਲਾਉਣਾ ਬਣਾ। ਉਹ ਮਾਰੋ ਬਸ ਸਾਰਿਆਂ ਨੂੰ, ਉਹਨੇ ਥੱਲੇ ਉਤਰੋ।
ਥੱਲੇ ਉਤਰ ਜਾਓ ਸਾਰੇ। ਆ ਗਏ ਇਕੱਠੇ ਹੋ ਗਏ, ਬਣ ਗਏ ਛੱਤਰਾਂ ਦਾ ਪ੍ਰੋਗਰਾਮ।
ਓਏ ਹਾਂ ਬਈ, ਕੀ ਹੋ ਗਿਆ ਇਹਨੂੰ? ਉਦੋਂ ਦੇ ਇਹਨੂੰ ਡਾਈ ਜਾਣ ਡਿਆ ਉਹ ਜਹਾਜ਼ ਵਾਂਗੂ।
ਉਹ ਪਾਪਾ ਸਬਰ ਕਰ, ਕੁਛ ਨਹੀਂ ਹੋਇਆ, ਪਾਣੀ ਪੂਣੀ ਪੀਣਾ ਵਾ?
ਓ ਤੁਸੀਂ ਤੇ ਸਾਡਾ ਪਹਿਲਾਂ ਵੀ ਪਾਣੀ ਕੱਢਤਾ, ਸਾਡੀਆਂ ਤੇ ਵੱਖੀਆਂ ਚੜ ਗਈਆਂ, ਇੰਨੀ ਬੱਸ ਭਜਾਈ ਤੁਸੀਂ। ਹੁਣ ਕਰੋ ਕੁਝ, ਅਸੀਂ ਤੇ ਟਾਈਮ ਨਾਲ ਪਹੁੰਚਣਾ ਵਾ।
ਉਹ ਪਾਪਾ ਕੋਈ ਨਹੀਂ, ਕਰਦੇ ਆ ਕਰਦੇ ਆ।
ਕਰੋ ਕਰੋ ਕੁਛ ਫੇਰ, ਨਹੀਂ ਤੇ ਮੁੜ ਕੇ ਨਾ ਕਿਉਂ।
ਹਾਂ, ਤੈਨੂੰ ਮੈਂ ਕਿਹਾ ਸੀ ਨਾ ਮੇਰਾ ਸਾਈਕਲ ਲੱਦ ਲਾ, ਉਦੋਂ ਲੱਦਿਆ ਨਹੀਂ, ਹੁਣ ਹੋ ਗਈ ਖਰਾਬ। ਜੇ ਮੇਰਾ ਸਾਈਕਲ ਕੋਲ ਹੁੰਦਾ ਤੇ ਹੁਣ ਮੈਂ ਚੱਲਣਾ ਜਾਂਦਾ।
ਉਹ ਦੋਧੀਆ ਸਬਰ ਕਰ, ਕੋਈ ਨਹੀਂ ਕਰ ਦਿੰਦੇ ਆ, ਬਹਿ ਜਾ ਕੇ।
ਅਰੇ ਆਵੇ, ਮੈਂ ਗੱਲ ਕਰਦੀ ਆ ਨਾ। ਹਾਂ, ਉਦੋਂ ਤਾਂ ਬੜਾ ਕਹਿੰਦਾ ਸੀ ਮੈਂ ਚੱਲਿਆ ਮੈਂ ਚੱਲਿਆ, ਬੜੀ ਭਜਾਈ ਮਾਂ। ਹੁਣ ਕੀ ਗੱਲ ਹੋ ਗਈ ਆ? ਰਹਿਣ ਤਾਂ ਨਾ ਉਹਨੂੰ ਉੱਥੇ ਹੀ, ਮੈਂ ਤੇ ਘਰ ਜਾ ਕੇ ਨਿਆਣਿਆਂ ਦਾ ਮੂੰਹ ਵੇਖਣਾ ਆ। ਤੂੰ ਵੀ ਵੱਟਿਆ ਜਾ।
ਨਹੀਂ, ਮੈਂ ਇਹ ਮਾਲਕੀ ਆ, ਕਿੱਥੇ ਤੇਰੀ ਮਾਲਕੀ?
ਉਹ ਜਾ ਮਾਤਾ ਬਹਿ ਜਾ, ਕੋਈ ਨਹੀਂ, ਉਹ ਹੁਣੇ ਠੀਕ ਹੋਣੀ ਆ।
ਨਹੀਂ, ਮੇਰੀ ਗੱਲ ਸੁਣ ਲੈ, ਮੈਨੂੰ ਭਾਵੇਂ ਗਦੇੜੇ ਛੱਡ ਕੇ ਆ, ਮੈਂ ਬੋਰਡ ਥੱਲੇ ਪਹੁੰਚਣਾ ਆ।
ਉਹ ਹੁਣ ਕੀ ਕਰਨਾ ਆ?
ਉਹ ਤੂੰ ਵਿੱਚ ਬਹਿ, ਮੈਂ ਕਰਦਾ ਕੋਈ ਹੱਲ। ਉਹ ਗੱਲ ਏਦਾਂ ਵਾ ਬਜ਼ੁਰਗੋ, ਉਹ ਧੱਕਾ ਲਾਉਣਾ ਪੈਣਾ ਵਾ ਗੱਡੀ ਨੂੰ ਤੇ ਫਿਰ ਗੱਡੀ ਚੱਲਣੀ ਆ, ਫਿਰ ਭਾਲਦੇ ਤੁਹਾਨੂੰ ਵਿੱਚ।
ਧੱਕਾ ਲਾਉਣਾ ਪੈਣਾ ਵਾ।
ਉਹ ਲਾ ਲਾ, ਧੱਕਾ ਲਾਉਣਾ ਪੈਣਾ ਵਾ।
ਚਲੋ ਵੀ ਲਾਓ ਧੱਕਾ ਯਾਰ ਮਾੜਾ ਮਾੜਾ, ਫਿਰ ਜਾਣਾ ਤਾਂ ਹੈਗਾ ਹੀ ਆ। ਚਲੋ ਲਾਓ ਧੱਕਾ, ਫੜੋ ਉਹ ਸਿੱਧੇ।
ਲਾ ਲਾ। ਉਹ ਚਲੋ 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 ਚਲੋ।
No, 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 no.
ਉਹ ਚੰਗਾ ਫਿਰ, ਬਾਏ ਬਾਏ, ਟਾਟਾ। ਰਾਮ ਬਖਸ਼ ਹੈਗਾ, ਬੱਸਾਂ ਬਹੁਤ ਆਉਂਦੀਆਂ ਮਗਰ।